ਰੋਜ਼ ਨਵੇਂ ਤੋਂ ਨਵੇਂ ਜਿਸਮਾਂ ਤੇ ਸ਼ਕਲਾਂ ਦੀ ਭੁੱਖ, ਪੂੰਜੀ ਤੇ ਜਾਇਦਾਦ ਦਾ ਲਾਲਚ ਤੇ ਅਕਲ ਦੀ ਘਾਟ, ਇਹ ਜਿਹਦੇ ਜਿਹਦੇ ਵਿੱਚ ਵੀ ਹੁੰਦੀ ਹੈ, ਉਹ ਨਾ ਚੱਜ ਨਾਲ ਕਦੇ ਜੀਂਦਾ ਤੇ ਨਾ ਉਹ ਜੀਣ ਦਿੰਦਾ। ਆਪਣੇ ਸਮਾਜ ਦੇ ਵਿੱਚ ਰੋਜ਼ ਕਤਲੋ ਗਾਰਤ ਦੀਆਂ ਵਾਰਦਾਤਾਂ ਹੁੰਦੀਆਂ ਨੇ। ਆਪਾਂ ਘਰਾਂ ਦੀਆਂ ਵਾਰਦਾਤਾਂ ਸੁਣ ਰਹੇ ਹਾਂ, ਕਿਤੇ ਪਤੀ ਪਤਨੀ ਨੂੰ ਮਾਰ ਦਿੰਦਾ, ਕਿਤੇ ਪਤਨੀ ਪਤੀ ਨੂੰ ਮਾਰ ਰਹੀ ਹੈ, ਤੇ ਕਿਤੇ ਜਿਵੇਂ ਹੁਣ ਫਰੀਦਕੋਟ ਦੇ ਸਾਦਕ ਦੇ ਪਿੰਡ ਕਾਨਿਆਂਵਾਲੀ ਦੇ ਵਿੱਚ ਆ ਕਤਲ ਹੋਏ ਆ ਦੋ, ਜਿਹੜੇ ਸਕੇ ਭਰਾ ਨੇ ਆਪਣੀ ਭੈਣ ਤੇ ਜੀਜੇ ਦਾ ਇਕੱਠਿਆਂ ਵੱਢ ਕੇ ਕਤਲ ਕੀਤਾ ਹੈ। ਹੁਣ ਇਹਨਾਂ ਸਾਰੇ ਕਤਲਾਂ ਦੀ ਜਦੋਂ ਵਜ੍ਹਾ ਜਾਣੋਗੇ ਤਾਂ ਲਾਜ਼ਮੀ ਹੋਸ਼ ਉੱਡ ਜਾਣਗੇ। ਸਮਝਣਾ ਬਹੁਤ ਜ਼ਰੂਰੀ ਹੈ। ਵਾਰਦਾਤ ਨੂੰ ਸੁਣ ਲਿਆ ਇੰਨਾ ਹੀ ਕਾਫੀ ਨਹੀਂ ਹੈ। ਫਾਇਦਾ ਤਾਂ ਜੇਕਰ ਇਹਨਾਂ ਦੇ ਕਾਰਨਾਂ ਦੀ ਜੜ ਫਰੋਲੀ ਜਾਵੇ ਤੇ ਇਹਨਾਂ ਨੂੰ ਸਮਝਿਆ ਜਾਵੇ। ਹੁਣ ਤੁਸੀਂ ਦੇਖੋ, ਆ ਮੇਰਠ ਦੇ ਵਿੱਚ ਜਿਹੜਾ ਪਿਛਲੇ ਦਿਨੀ ਇੱਕ ਕੁੜੀ ਜਿਹਨੇ ਪਹਿਲਾਂ ਇੱਕ ਮੁੰਡੇ ਨਾਲ ਲਵ ਮੈਰਿਜ ਕਰਾਈ ਘਰਦਿਆਂ ਤੋਂ ਉਲਟ ਜਾ ਕੇ, ਤੇ ਫਿਰ ਉਸ ਮੁੰਡੇ ਦੇ ਨਾਲ ਅਜੇ ਰਹਿ ਹੀ ਰਹੀ ਸੀ ਤੇ ਇੱਕ ਹੋਰ ਮੁੰਡੇ ਉਹ ਨੂੰ ਪਸੰਦ ਕਰ ਲਿਆ ਉਹਨੇ, ਤੇ ਫਿਰ ਪਹਿਲਾ ਵੱਢ ਕੇ ਡਰਮ 'ਚ ਪਾ ਕੇ ਤੇ ਉਹ ਨਵੇਂ ਦੇ ਨਾਲ ਗੁਲਛਰੇ ਉਡਾਉਣ ਚਲੀ ਗਈ। ਤੇ ਹੁਣ ਜਿਹੜਾ ਆਹ ਕਤਲ ਪਿੰਡ ਕਾਨਿਆਂਵਾਲੀ ਦੇ ਵਿੱਚ ਭਰਾ ਵੱਲੋਂ ਭੈਣ ਤੇ ਜੀਜੇ ਦਾ ਕੀਤਾ ਗਿਆ, ਇਹਨਾਂ ਤਮਾਮ ਕਤਲਾਂ ਦੇ ਕਾਰਨਾਂ ਦੇ ਵਿੱਚ ਜਾਇਦਾਦ ਦੀ ਭੁੱਖ ਤੇ ਰੋਜ਼ ਨਿਤ ਨਵੀਆਂ ਸ਼ਕਲਾਂ ਤੇ ਜਿਸਮਾਂ ਦੀ ਜਿਹੜੀ ਚਾਹਤ ਹੈ, ਉਹੀ ਹੈ। ਹੁਣ ਇੱਕ ਕਤਲ ਆ ਪਿਛਲੇ ਦਿਨੀ ਤੁਸੀਂ ਉੱਤਰ ਪ੍ਰਦੇਸ਼ ਦੇ ਔਰੱਗਿਆ 'ਚ ਸੁਣਿਆ ਆ, ਇੱਕ ਦਿਨ ਪਹਿਲਾਂ ਦੀ ਗੱਲ ਹੈ, ਜਿੱਥੇ ਇੱਕ ਔਰਤ ਜਿਹਦਾ ਪੰਦਰਾਂ ਦਿਨ ਪਹਿਲਾਂ ਵਿਆਹ ਹੋਇਆ ਤੇ ਉਹਨੇ ਕੀ ਕੀਤਾ, ਜਿਹੜੇ ਪੈਸੇ ਉਹਦੇ ਘਰ ਵਾਲੇ ਨੇ ਉਹਨੂੰ ਪਹਿਲੇ ਦਿਨ ਮੂੰਹ ਦਿਖਾਈ ਸ਼ਗਨ ਦਿੱਤਾ ਸੀ ਲੱਖ ਰੁਪਈਆ, ਉਹੀ ਕਾਤਲਾਂ ਨੂੰ ਸੁਪਾਰੀ ਦੇ ਕੇ ਤੇ ਆਪਣੇ ਪੁਰਾਣੇ ਆਸ਼ਕ ਦੇ ਨਾਲ ਮਿਲ ਕੇ ਤੇ ਆਪਣੇ ਘਰ ਵਾਲੇ ਦਾ ਵਿਆਹ ਤੋਂ ਪੰਦਰਵੇਂ ਦਿਨ ਹੀ ਕਤਲ ਕਰਵਾ ਦਿੱਤਾ। ਉਹਦੇ ਵਿੱਚ ਵੀ ਪੂੰਜੀ ਤੇ ਧਨ ਦਾ ਲਾਲਚ ਜਿਹੜਾ ਉਹ ਸਾਹਮਣੇ ਆ ਰਿਹਾ ਹੈ। ਹੁਣ ਆ ਜਿਹੜਾ ਕਾਨਿਆਂਵਾਲੀ ਚ ਕਤਲ ਹੋਇਆ, ਭੈਣ ਹਰਪ੍ਰੀਤ ਕੌਰ ਤੇ ਜੀਜੇ ਰੇਸ਼ਮ ਸਿੰਘ ਦਾ ਕਤਲ ਭਰਾ ਨੇ ਕੀਤਾ ਹੈ, ਉਹ ਕਹਾਣੀ ਵੀ ਇਦਾਂ ਦੀ ਹੈ। ਹੁਣ ਅਸੀਂ ਪੂੰਜੀਵਾਦੀ ਦੌਰ 'ਚ ਰਹਿੰਦੇ ਹਾਂ, ਇਹਦੇ ਵਿੱਚ ਤਿੰਨ ਚੀਜ਼ਾਂ ਬਹੁਤ ਵੱਡੇ ਜ਼ੋਰ ਨਾਲ ਸਿਸਟਮ ਫੈਲਾ ਰਿਹਾ। ਇੱਕ ਅਕਲ ਦੀ ਘਾਟ, ਇੱਕ ਰੋਜ਼ ਨਵੇਂ ਨਿੱਤ ਨਵੇਂ ਚਸਕੇ ਤੇ ਨਿੱਤ ਨਵੇਂ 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 ਹੋਰ ਹੋਰ ਦੀ ਖਿੱਚ, ਤੇ ਇੱਕ ਧਨ ਪੂੰਜੀ ਤੇ ਜਾਇਦਾਦ ਦਾ ਲਾਲਚ।
ਇਹ ਰਿਸ਼ਤੇ ਖਤਮ ਕਰ ਦਿੰਦਾ ਤੇ ਆਹ ਕਤਲੋ ਗਾਰਤ ਨੂੰ ਜਨਮ ਦਿੰਦਾ। ਹੁਣ ਕਾਨਿਆਂ ਵਾਲੀ ਦੇ ਵਿੱਚ ਉਹ ਜਿਹੜਾ ਭਰਾ ਸੀ ਜਿਹਨੇ ਕਤਲ ਕੀਤਾ ਹੈ, ਉਹਨੂੰ ਇਹ ਸ਼ੱਕ ਸੀ ਕਿ ਮੇਰੀ ਭੈਣ ਤੇ ਜੀਜਾ ਮੇਰੀ ਜਾਇਦਾਦ ਚੋਂ ਹਿੱਸਾ ਨਾ ਲੈ ਜਾਣ, ਕਿਉਂਕਿ ਭੈਣ ਨੇ ਪਹਿਲਾਂ ਵਿਆਹ ਕਰਾਇਆ ਸੀ ਤੇ ਜਿਹੜਾ ਪਿਓ ਆ ਉਹ ਬਿਮਾਰ ਸੀ, ਮੰਜੇ ਤੇ ਸੀ, ਉਹ ਕਿਤੇ ਪੁੱਤ ਨਹੀਂ ਪੁੱਛਦਾ ਹੋਣਾ ਤਾਂ ਭੈਣ ਆ ਕੇ ਉਹਦੀ ਸੇਵਾ ਸੁਵਾ ਕਰਨ ਲੱਗ ਪਈ, ਉਹਦਾ ਘਰ ਵਾਲਾ ਵੀ ਆਉਣ ਜਾਣ ਲੱਗ ਪਿਆ। ਤਾਂ ਫਿਰ ਇਹਨੂੰ ਇਹ ਗੁੱਸਾ ਚੜਿਆ, ਇਹਨੂੰ ਸ਼ੱਕ ਪੈ ਗਿਆ ਵੀ ਇਹ ਜਿਹੜਾ ਜ਼ਿਆਦਾ ਆਉਂਦੀ ਹੈ ਨਾ, ਇਹ ਜ਼ਮੀਨ ਚੋਂ ਹਿੱਸਾ ਲੈ ਸਕਦੀ ਹੈ, ਕਿਉਂਕਿ ਜਿਹੜਾ ਬਹੁਤ ਵੱਡੇ ਲੋਕ, ਸਿਆਣੇ ਲੋਕਾਂ ਦੇ, ਅਕਲਮੰਦ ਲੋਕਾਂ ਦੇ ਸੰਘਰਸ਼ਾਂ ਦੇ ਨਾਲ ਇਹ ਇੱਕ ਕਾਨੂੰਨ ਬਣਿਆ ਵੀ ਹਰ ਬੱਚੇ ਦਾ ਪਿਤਾ ਪੁਰਖੀ ਜਾਇਦਾਦ ਦੇ ਵਿੱਚੋਂ ਕੁਦਰਤੀ ਤੌਰ ਤੇ ਹੱਕ ਹੈ ਤੇ ਹਰ ਇੱਕ ਪੁੱਤ ਦਾ ਤੇ ਧੀ ਦਾ ਦੋਨਾਂ ਦਾ ਹੱਕ ਆਪਣੇ ਪਿਤਾ ਦੀ ਜਾਇਦਾਦ ਦੇ ਵਿੱਚ ਕਾਨੂੰਨੀ ਤੌਰ ਤੇ ਵੀ ਹੈ ਤੇ ਇਖਲਾਕੀ ਤੌਰ ਤੇ ਵੀ। ਪਰ ਸਾਡੇ ਸਮਾਜ ਦੇ ਵਿੱਚ ਕਹਾਣੀ ਉਲਟ ਹੈ। ਅਸੀਂ ਔਰਤਾਂ ਨੂੰ ਤਾਂ ਜ਼ਮੀਨ ਦਾ ਹੱਕ, ਜਾਇਦਾਦ ਦਾ ਹੱਕ ਦੇਣਾ ਹੀ ਨਹੀਂ ਚਾਹੁੰਦੇ। ਮਰਦ ਪ੍ਰਧਾਨ ਸਮਾਜ ਹੈ ਸਾਡਾ। ਮੇਰੀ ਗੱਲ ਵੀ ਬਹੁਤ ਸਾਰਿਆਂ ਨੂੰ ਠੀਕ ਨਹੀਂ ਲੱਗਣੀ। ਹੁਣ ਜਦੋਂ ਉਹ ਕੁੜੀ ਨੇ ਉੱਥੇ ਰਹਿਣਾ ਸ਼ੁਰੂ ਕੀਤਾ, ਉਹਦੇ ਭਰਾ ਨੂੰ ਖਦਸ਼ਾ ਪਿਆ, ਤਾਂ ਉਹਨੇ ਫਿਰ ਰਾਤ ਨੂੰ ਭੈਣ ਤੇ ਜੀਜਾ ਦੋਵੇਂ ਵੱਢ ਤੇ। ਹੁਣ ਇਹ ਜਿਹੜਾ ਜਾਇਦਾਦਾਂ ਦੀ ਅੰਨੀ ਭੁੱਖ ਦਾ ਲਾਲਚ ਹੈ, ਇਹ ਨਾ ਰਿਸ਼ਤੇ ਬਣਨ ਦਿੰਦਾ, ਨਾ ਇਹ ਜੀਣ ਦਿੰਦਾ। ਇੱਥੇ ਜਿੰਨੇ ਵੀ ਰਿਸ਼ਤੇ ਬਣਦੇ ਨੇ ਨਾ, ਪਹਿਲੀ ਗੱਲ ਮੌਜੂਦਾ ਪੂੰਜੀਵਾਦੀ ਦੌਰ ਦੇ ਵਿੱਚ ਰਿਸ਼ਤੇ ਜਿਹੜੇ ਨੇ ਉਹ ਰਿਸ਼ਤੇ ਨਹੀਂ ਰਹਿ ਗਏ, ਉਹ ਸੌਦੇਬਾਜ਼ੀਆਂ ਨੇ। ਤੁਸੀਂ ਦੇਖ ਲਓ, ਵਿਆਹ ਦਾ ਰਿਸ਼ਤਾ, ਦੋ ਵਿਅਕਤੀਆਂ ਦੇ ਮੇਲ ਦਾ ਰਿਸ਼ਤਾ ਕਿੰਨਾ ਉੱਚਾ ਸੁੱਚਾ ਸੀਗਾ, ਔਰ ਉਹ ਪੂੰਜੀਵਾਦੀ ਦੌਰ 'ਚ ਕੀ ਬਣ ਗਿਆ? ਸੌਦੇਬਾਜ਼ੀ। ਹੁਣ ਉਸ ਤੋਂ ਵੀ ਉੱਚਾ ਸੁੱਚਾ ਰਿਸ਼ਤਾ ਪਿਆਰ, ਮੁਹੱਬਤ, ਇਸ਼ਕ ਦਾ, ਉਹ ਕੀ ਬਣ ਗਿਆ? ਸੌਦੇਬਾਜ਼ੀ। ਦੇਖੋ, ਜੇ ਧਨ, ਪੈਸਾ, ਜਾਇਦਾਦ ਦਿਓ ਫਿਰ ਰਿਸ਼ਤਾ, ਵਰਨਾ ਰਿਸ਼ਤਾ ਖਤਮ। ਆਹ ਰਿਸ਼ਤਿਆਂ ਦੀ ਇੱਥੇ ਪਰਿਭਾਸ਼ਾ ਰਹਿ ਗਈ ਹੈ ਪੂੰਜੀਵਾਦ ਦੇ ਵਿੱਚ। ਹੁਣ ਧੀ ਦਾ ਤੇ ਪੁੱਤ ਦਾ ਪਿਓ ਦੀ ਜਾਇਦਾਦ ਦੇ ਵਿੱਚ ਕੁਦਰਤੀ ਤੇ ਕਾਨੂੰਨੀ ਰੂਪ 'ਚ ਬਰਾਬਰ ਦਾ ਹੱਕ ਹੁੰਦਾ। ਇਹਨੂੰ ਕਾਨੂੰਨ ਨੇ ਵੀ ਠੀਕ ਮੰਨਿਆ ਤੇ ਇਹਨੂੰ ਇਹਨੂੰ ਸਿਆਣੇ ਸਾਰੇ ਬੰਦੇ ਕੁਦਰਤੀ ਰੂਪ 'ਚ ਠੀਕ ਮੰਨਦੇ ਨੇ। ਪਰ ਇੱਥੇ ਪਿਛਲੇ ਦਿਨੀ ਇੱਕ ਲੜਾਈ ਆਪਾਂ ਵੇਖੀ ਜਿਹਦੇ 'ਚ ਭੂਆ ਦੇ ਉੱਪਰ ਭਤੀਜੇ ਨੇ ਇਸ ਤਰ੍ਹਾਂ ਵਾਰ ਕੀਤੇ ਵੀ ਉਹਨੂੰ ਸ਼ੱਕ ਸੀ ਵੀ ਇਹ ਮੇਰੇ ਪਿਓ ਦੀ ਜਾਇਦਾਦ ਚੋਂ ਹਿੱਸਾ ਨਾ ਲੈ ਜੇ। ਹੁਣ ਦੇਖੋ, ਧਨ ਤੇ ਪੂੰਜੀ ਦਾ ਲਾਲਚ, ਇਹ ਲਾਲਚ ਕੀ ਹੈ, ਸਵਾਰਥ ਕੀ ਹੈ? ਜਿਹੜੀ ਤਾਂ ਕੋਈ ਵਿਅਕਤੀ, ਮੰਨ ਲਓ ਕੋਈ ਕੋਈ ਵੀ ਵਿਅਕਤੀ ਹੈ, ਚਾਹੇ ਉਹ ਮੁੰਡਾ ਹੈ ਜਾਂ ਕੁੜੀ ਹੈ, ਆਪਣੀ ਕਿਰਤ ਨਾਲ, ਮਿਹਨਤ ਨਾਲ ਜੋ ਵੀ ਤੁਸੀਂ ਬਣਾਉਣੇ ਹੋ, ਉਹਦੇ ਤੇ ਤੁਹਾਡਾ ਹੀ ਹੱਕ ਹੈ, ਤੁਹਾਡੀ ਕਿਰਤ ਤੇ। ਜੇ ਕੋਈ ਉਹ ਤੁਹਾਡੀ ਕਿਰਤ ਨੂੰ ਲੁੱਟਣ ਦੀ ਕੋਸ਼ਿਸ਼ ਕਰਦਾ ਤਾਂ ਬਿਲਕੁਲ ਗਲਤ ਆ। ਫਿਰ ਉਹਨੂੰ ਮੰਨਣਾ ਪਊਗਾ ਵੀ ਮੈਂ ਲੂਲਾ, ਮੈਨੂੰ ਮੇਰੇ ਪੱਲੇ ਹੈ ਨਹੀਂ ਕੁਛ, ਪਰ ਜਿਹੜੀ ਤੁਹਾਡੀ ਪਿਤਾ ਪੁਰਖੀ ਜਾਇਦਾਦ ਆ, ਉਹਦੇ ਵਿੱਚ ਜਿਹੜਾ ਜੰਮਣ ਵਾਲਾ ਪਿਤਾ, ਉਹਦੀ ਜਾਇਦਾਦ 'ਚ ਧੀ ਤੇ ਪੁੱਤ ਦਾ ਬਰਾਬਰ ਦਾ ਹੱਕ ਹੈ। ਤੇ ਇੱਥੇ ਪ੍ਰੋਬਲਮ ਹੈ, ਅਸੀਂ ਬਰਾਬਰ ਦਾ ਹੱਕ ਜਿੱਥੇ ਨੈਚੁਰਲ ਤੇ ਕਾਨੂੰਨੀ ਤੌਰ ਤੇ ਬਣਦਾ ਹੈ, ਉਹ ਦੇਣਾ ਨਹੀਂ ਚਾਹੁੰਦੇ। ਔਰ ਇੱਥੇ ਆ ਮੈਂ ਕਮੈਂਟ ਪੜ੍ਹ ਰਿਹਾ ਸੀ ਬਹੁਤ ਸਾਰੀਆਂ ਵੀਡੀਓ ਦੇ ਥੱਲੇ, ਕੁਝ ਲੋਕ ਕਹਿ ਰਹੇ ਨੇ ਕਿ ਠੀਕ ਕੀਤਾ, ਵੱਢਤੀ ਤਾਂ ਚੰਗਾ ਕੀਤਾ, ਲੈ ਹੁਣ ਜ਼ਮੀਨ ਚੋਂ ਹਿੱਸਾ ਮੰਗਦੀ ਹੈ, ਜੇ ਜ਼ਮੀਨ ਚੋਂ ਹਿੱਸਾ ਮੰਗੇਗੀ ਤਾਂ ਫਿਰ ਤਾਂ ਵੱਢਣੀ ਚਾਹੀਦੀ ਹੈ। ਅਸਲ ਦੇ ਵਿੱਚ ਵੇਖੋ ਸਾਡੇ ਅੰਦਰ ਕਿੱਦਾਂ ਦੀ ਘਟੀਆ ਸੋਚ ਮਰਦ ਪ੍ਰਧਾਨ ਸਮਾਜ 'ਚ, ਮੈਂ ਵੀ ਮਰਦ ਹਾਂ ਤੁਹਾਡੇ ਵਿੱਚ, ਆਪਾਂ ਸਾਰੇ ਹੀ ਵੀ ਇੱਕ ਬਾਪ ਦੇ ਮੰਨ ਲਓ ਤਿੰਨ ਜਾਂ ਚਾਰ ਬੱਚੇ ਆ, ਤੇ ਜਿਹੜੀਆਂ ਤਾਂ ਧੀਆਂ ਨੇ ਉਹਨਾਂ ਨੂੰ ਨਹੀਂ ਬਾਪ ਦੀ ਜਾਇਦਾਦ ਚੋਂ ਕੱਖ ਮਿਲਣਾ ਚਾਹੀਦਾ ਤੇ ਇਕੱਲੇ ਮੁੰਡਿਆਂ ਨੂੰ ਮਿਲਣਾ ਚਾਹੀਦਾ। ਤੇ ਜੇ ਧੀਆਂ ਆਪਣਾ ਹਿੱਸਾ ਮੰਗਣ, ਉਹਨਾਂ ਨੂੰ ਕਹਿ ਦਿੰਦੇ ਆ ਜਾਓ ਸਹੁਰੇ ਘਰੋਂ। ਜਿੱਥੇ ਉਹ ਜੰਮੀ ਨਹੀਂ, ਜਿਹੜੇ ਘਰ 'ਚ ਪਿਤਾ ਪੁਰਖੀ ਜਾਇਦਾਦ 'ਚ ਉਹਦਾ ਨੈਚੁਰਲ ਰਾਈਟ ਜਾਂ ਕਾਨੂੰਨੀ ਰਾਈਟ ਉਸ ਤਰੀਕੇ ਨਾਲ ਨਹੀਂਗਾ, ਉੱਥੇ ਫਿਰ ਉੱਥੇ ਅਗਲੇ ਉਸ ਤਰੀਕੇ ਨਾਲ ਉਸ ਤਰ੍ਹਾਂ ਨਹੀਂ ਕਰਦੇ। ਹੁਣ ਇਸ ਮਾਮਲੇ ਤੇ ਔਰਤ ਉਲਝੀ ਪਈ ਆ ਤੇ ਉਲਝਾ ਕੇ ਰੱਖੀ ਗਈ ਆ। ਦੇਖੋ, ਮਰਦ ਪ੍ਰਧਾਨ ਸਮਾਜ ਨੇ ਸਦੀਆਂ ਤੋਂ ਔਰਤ ਨੂੰ ਇਹ ਜਚਾਇਆ ਵੀ ਤੇਰਾ ਪਾਲਕ ਮਰਦ ਤੇ ਤੇਰਾ ਮਾਲਕ ਵੀ ਮਰਦ। ਇਹਦਾ ਮਰਦ ਪ੍ਰਧਾਨ ਸਮਾਜ ਨੂੰ ਬਹੁਤ ਫਾਇਦਾ, ਤੇ ਮਰਦ ਪ੍ਰਧਾਨ ਸਮਾਜ ਦਾ ਇਹ ਨਿਯਮ ਔਰਤਾਂ ਦੀ ਜ਼ਿਹਨੀਅਤ ਦੇ ਵਿੱਚ ਵੀ ਇਸ ਤਰ੍ਹਾਂ ਵੜ ਗਿਆ ਵੀ ਉਹ ਇਸ ਚੀਜ਼ ਨੂੰ ਹੀ ਆਪਣਾ ਰਾਈਟ ਸਮਝਣ ਲੱਗ ਗਈਆਂ ਵੀ ਮੇਰਾ ਪਾਲਕ ਵੀ ਮਰਦ ਤੇ ਮੇਰਾ ਮਾਲਕ ਵੀ ਮਰਦ। ਮੈਨੂੰ ਲੱਗਦਾ ਇਹ ਗੱਲ ਬਿਲਕੁਲ ਗਲਤ ਆ। ਹੁਣ ਇਹ ਜਿਹੜੀ ਦਰਦਨਾਕ ਘਟਨਾ ਕਾਨਿਆਂਵਾਲੀ ਦੇ ਵਿੱਚ ਵਾਪਰੀ ਆ, ਜਾਇਦਾਦ ਦੀ ਭੁੱਖ ਮਿੱਤਰੋ ਕਿੰਨੀ ਕੁ ਵਧਾ ਲਾਂਗੇ? ਵੇਖੋ, ਭੁੱਖਾ ਇੱਥੇ ਕੋਈ ਮਰਦਾ ਨਹੀਂ ਤੇ ਟਾਟੇ ਬਿਰਲੇ ਅੰਬਾਨੀ ਅਡਾਨੀ ਆਪਾਂ ਬਣ ਨਹੀਂ ਸਕਦੇ। ਸੋ ਆਪਣੀ ਸੱਚੀ ਸੁੱਚੀ ਕਿਰਤ ਕਮਾਈ ਨਾਲ ਜਿੰਨੀ ਜੀ ਜਿਹੋ ਜੀ ਜ਼ਿੰਦਗੀ ਮਿਲੇ ਉਹਦੇ ਨਾਲ ਸੰਤੁਸ਼ਟ ਹੋਣਾ ਚਾਹੀਦਾ। ਕਿਸੇ ਦਾ ਹੱਕ ਖਾਣਾ ਨਹੀਂ ਚਾਹੀਦਾ ਤੇ ਕਿਸੇ ਦੇ ਹੱਕ ਦੇ ਵੱਲ ਲਲਚਾਉਣਾ ਨਹੀਂ ਚਾਹੀਦਾ। ਇਹ ਦੌਰ ਦੇ ਵਿੱਚ ਪੂੰਜੀ ਦੀ ਭੁੱਖ ਕਿਤੇ ਨਹੀਂ ਟਿਕਣ ਦਿੰਦੀ। ਇਹ ਪੂੰਜੀ ਦੀ ਭੁੱਖ ਐਸੀ ਚੰਦਰੀ ਭੁੱਖ ਆ, ਜੇ ਤੁਹਾਡੇ ਦਿਮਾਗ 'ਚ ਆ ਗਈ ਇਹ ਕਿਤੇ ਨਹੀਂ ਟਿਕਦੀ, ਇਹ ਟਿਕਦੀ ਨਹੀਂ, ਇਹ ਸੰਤੁਸ਼ਟੀ ਨਹੀਂ ਹੁੰਦੀ।
ਇਹ ਗਾਂਹ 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 ਹੀ ਤੁਰੀ ਜਾਂਦੀ ਆ। ਹਾਂ, ਤੁਸੀਂ ਆਪਣੀ ਸੱਚੀ ਸੁੱਚੀ ਕਿਰਤ ਦੇ ਨਾਲ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਸਹੂਲਤਾਂ ਮਾਣੋ, ਇਹ ਤੁਹਾਡਾ ਹੱਕ ਹੈ, ਇਹ ਚਾਹਤ ਹੋਣੀ ਚਾਹੀਦੀ ਆ, ਪਰ ਇਹਨੂੰ ਭੁੱਖ ਨਹੀਂ ਕਿਹਾ ਜਾਂਦਾ। ਪੂੰਜੀ ਦੀ ਭੁੱਖ ਕੀ ਆ? ਜਦੋਂ ਤੁਸੀਂ ਜੀਣਾ ਛੱਡ ਕੇ ਲਲਚਾਉਣਾ ਹੀ ਸ਼ੁਰੂ ਕਰ ਦਿੰਦੇ ਹੋ, ਉਹ ਪੂੰਜੀ ਦੀ ਭੁੱਖ ਆ। ਕਿਰਤ ਕਰੋ, ਕਿਰਤ ਕਰਕੇ ਕੰਮ ਕਰਕੇ ਆਨੰਦ ਲਓ, ਉਹਦੇ ਚੋਂ ਸਵਾਦ ਆ ਸਕਦਾ ਹੈ। ਬਹੁਤ ਸਾਰੇ ਲੋਕ ਨੇ, ਉਹਨਾਂ ਨੂੰ ਫਾਂਸੀ ਤੇ ਚੜ੍ਹ ਕੇ ਵੀ ਜ਼ਿੰਦਗੀ ਦਾ ਆਨੰਦ ਆਇਆ, ਜੇਲ੍ਹਾਂ ਕੱਟ ਕੇ ਵੀ ਆਨੰਦ ਆਇਆ। ਸੋ ਇਹ ਤੁਹਾਡੀ ਜ਼ਿਹਨੀਅਤ ਆ। ਪਰ ਜਦੋਂ ਅਸੀਂ ਮਾਨਸਿਕ ਵਿਗਾੜ ਦਾ ਸ਼ਿਕਾਰ ਹੁੰਨੇ ਆ, ਤਿੰਨ ਚੀਜ਼ਾਂ ਇਸ ਦੌਰ ਦੇ ਵਿੱਚ ਨੇ। ਇੱਕ ਜਿਹੜੀ ਮੈਂ ਕਹਿੰਦਾ ਅਕਲ, ਜਿੰਨੀਆਂ ਵੀ ਇਹ ਵਾਰਦਾਤਾਂ ਰੋਜ਼ ਹੋ ਰਹੀਆਂ ਨੇ ਕਤਲੋ ਗਾਰਤ ਦੀਆਂ ਘਰਾਂ ਦੇ ਵਿੱਚ, ਤਾਂ ਇਹਦੇ ਪਤੀ ਪਤਨੀ ਇੱਕ ਦੂਜੇ ਨੂੰ ਮਾਰਨ ਤੇ ਉਤਰੇ ਹੋਏ ਨੇ, ਰੋਜ਼ਾਨਾ ਖਬਰਾਂ, ਔਰ ਜਿੰਨੀਆਂ ਵੀ ਇਹ ਵਾਰਦਾਤਾਂ ਹੋ ਰਹੀਆਂ ਨੇ, ਇਹਨਾਂ ਦੇ ਵਿੱਚ ਤਿੰਨ ਹੀ ਕਾਰਨ ਨੇ। ਇੱਕ ਤਾਂ ਅਕਲ ਦੀ ਘਾਟ। ਕਾਰਲ ਮਾਰਕਸ ਨੇ ਕਿਹਾ ਸੀ ਅਗਿਆਨਤਾ ਬਹੁਤ ਵੱਡਾ ਦੈਂਤ ਹੈ ਤੇ ਇਹਨੇ ਬੜਾ ਨੁਕਸਾਨ ਕੀਤਾ ਹੈ ਤੇ ਬੜਾ ਵੱਡਾ ਅਜੇ ਕਰਨਾ ਹੈ। ਵਾਕਈ ਇਹ ਅਗਿਆਨਤਾ ਜਿਹੜੀ ਆ, ਇਹ ਸੋਚਣ ਨਹੀਂ ਦਿੰਦੀ। ਉਹ ਕਹਿੰਦੇ ਨੇ ਬਹੁਤਾ ਖਾਂਦੀ ਥੋੜ੍ਹਿਓਂ ਵੀ ਜਾਂਦੀ। ਹੁਣ ਇਹ ਜਿਹੜਾ ਬੰਦਾ ਜਿਹਨੇ ਕਾਨਿਆਂ ਵਾਲੀ ਚ ਆਪਣਾ ਮਾਰਿਆ ਭੈਣ ਭਰਾ, ਉਹ ਕੱਲਾ ਬਹੁਤਾ ਖਾਣ ਦੇ ਚੱਕਰ 'ਚ ਥੋੜੇ ਤੋਂ ਵੀ ਗਿਆ, ਹੁਣ ਜੇਲ੍ਹ 'ਚ ਹੀ ਰਹੇਗਾ। ਉਹ ਜਿਹੜੀ ਆ ਮੈਂ ਕੁੜੀ ਉੱਤਰ ਪ੍ਰਦੇਸ਼ ਦੇ ਔਰੱਗਿਆ ਦੇ ਦੱਸੀ ਤੁਹਾਨੂੰ ਕਿ ਪੰਦਰਾਂ ਦਿਨਾਂ ਬਾਅਦ ਹੀ ਉਹਨੇ ਆਪਣੇ ਪਤੀ ਦਾ ਕਤਲ ਕਰਤਾ, ਜਿਹਨੇ ਆਸ਼ਕ ਨਾਲ ਮਿਲ ਕੇ ਪਲਾਨਿੰਗ ਕੀਤੀ ਸੀ ਵੀ ਆਪਾਂ ਮੈਂ ਇਹਨੂੰ ਮਾਰ ਦਿਆਂਗੀ, ਵਿਆਹ ਕਰਾ ਲੈਣ ਦੇ ਮੈਨੂੰ, ਉਹਨੂੰ ਖਤਮ ਕਰ ਦਿਆਂਗੇ, ਜਾਇਦਾਦ ਉਹਦੇ ਕੋਲ ਵਾਧੂ ਆ, ਫਿਰ ਆਪਾਂ ਗੁਲਛਰੇ ਉਡਾਵਾਂਗੇ। ਤਾਂ ਉਹ ਵੀ ਜੇਲ੍ਹ 'ਚ ਗਈ। ਬਹੁਤਾ ਖਾਂਦੀ ਥੋੜਿਓਂ ਵੀ ਜਾਂਦੀ ਵਾਲੀ ਜਿਹੜੀ ਇਹ ਕਹਾਵਤ ਹੈ, ਇਹ ਵੀ ਕਿਸੇ ਤਜਰਬੇ ਚੋਂ ਹੀ ਬਣੀ ਸੀ। ਤੇ ਮੈਨੂੰ ਲੱਗਦਾ ਕਿ ਤਿੰਨ ਕਾਰਨ ਅਗਿਆਨਤਾ। ਅਗਿਆਨਤਾ ਜਦੋਂ ਗਿਆਨ ਨਹੀਂ ਹੁੰਦਾ, ਸਮਝ ਦੀ ਘਾਟ ਹੁੰਦੀ ਹੈ, ਤਾਂ ਉਦੋਂ ਬੰਦੇ ਦੇ ਅੰਦਰ ਇਹ ਬਿਰਤੀ ਬਹੁਤ ਜਨਮ ਲੈਂਦੀ ਹੈ। ਉਦੋਂ ਉਹ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਜੀਣਾ ਕਿਵੇਂ ਆ, ਮੇਰਾ ਮੇਰੀ ਵੱਧ ਖੁਸ਼ੀ ਕਿਵੇਂ ਆ, ਕੀ ਮੇਰੇ ਹੱਕ ਨੇ ਤੇ ਕੀ ਮੇਰੇ ਫਰਜ਼ ਨੇ, ਕੀ ਮੈਂ ਅਧਿਕਾਰ ਲੈਣੇ ਨੇ ਤੇ ਮੇਰੇ ਤੋਂ ਅਗਲੇ ਦੇ ਕੀ ਅਧਿਕਾਰ ਨੇ। ਉਹਨੂੰ ਇਸ ਚੀਜ਼ ਨਾਲ ਮਤਲਬ ਹੀ ਨਹੀਂ। ਉਹ ਬੰਦਾ ਬੜਾ ਹੀ ਸੈਲਫਿਸ਼ ਹੋ ਜਾਂਦਾ। ਉਹਨੂੰ ਆਪਣੇ ਅਧਿਕਾਰ ਤੇ ਅਧਿਕਾਰ ਦਿਖਦੇ ਨੇ, ਪਰ ਦੂਜਿਆਂ ਦੇ ਅਧਿਕਾਰ ਉਹਨੂੰ ਨਹੀਂ ਪਤਾ ਹੁੰਦੇ। ਦੂਜਿਆਂ ਦੇ ਅਧਿਕਾਰਾਂ ਦੀ ਉਹ ਰਿਸਪੈਕਟ ਤੇ ਕਦਰ ਨਹੀਂ ਕਰਦਾ। ਇਹ ਬੜੀ ਚੰਦਰੀ ਬਿਮਾਰੀ ਹੈ ਅਗਿਆਨਤਾ। ਤੇ ਦੂਜਾ ਕਾਰਨ ਜਾਇਦਾਦ ਦੀ ਭੁੱਖ।
ਇਹ ਮੈਂ ਪਹਿਲਾਂ ਹੀ ਦੱਸਤਾ, ਇੱਥੋਂ ਸੈੱਟ ਕਰਨਾ ਹੈ, ਮਨ ਜੀਤੇ ਜਗ ਜੀਤ। ਮੈਂ ਤਾਂ ਕਈ ਵਾਰ ਸੋਚਦਾ ਹੁੰਨਾ, ਜਿਹੜੀ ਮਾਂ ਪਿਓ ਨੇ ਕਮਾਇਆ ਨਾ, ਉਹਦੇ ਤੇ ਵੀ ਸਾਨੂੰ ਲਲਚਾਈਆਂ ਨਜ਼ਰਾਂ ਨਾਲ ਨਹੀਂ ਵੇਖਣਾ ਚਾਹੀਦਾ। ਮਾਂ ਪਿਓ ਨੇ ਜਦੋਂ ਸਾਨੂੰ ਪੜ੍ਹਾ ਲਿਖਾ ਕੇ ਜੇ ਜਵਾਨ ਕਰਤਾ ਨਾ, ਆਪਣੇ ਦਮ ਤੇ ਜੀਣ ਦਾ ਹੁਨਰ ਤੇ ਜੀਣ ਦਾ ਜਜ਼ਬਾ ਹੋਣਾ ਚਾਹੀਦਾ। ਮਾਪਿਆਂ ਦੀ ਜਾਇਦਾਦ ਤੇ ਵੀ ਹੁਣ ਫੋਰਨ ਦੇ ਵਿੱਚ ਉਹ ਸਾਡੇ ਨਾਲੋਂ ਵੱਧ ਵਿਕਸਿਤ ਸੁਸਾਇਟੀ ਆ, ਉੱਥੇ ਬੱਚੇ ਆਪਣੇ ਮਾਂ-ਬਾਪ ਦੇ ਕਿੱਲਿਆਂ, ਜ਼ਮੀਨਾਂ, ਜਾਇਦਾਦਾਂ ਵੱਲ ਨਹੀਂ ਵੇਖਦੇ। ਉਹ ਕਹਿੰਦੇ ਉਹ ਤਾਂ ਮੌਮ ਡੈਡ ਦੀ ਆ, ਮੈਂ ਤਾਂ ਆਪਣੀ ਮਿਹਨਤ ਨਾਲ ਆਪਣੀ ਕਮਾਵਾਂਗਾ। ਰਹਿੰਦੇ ਵੀ ਮਾਂ-ਪਿਓ ਨਾਲ, ਮਾਂ-ਪਿਓ ਨੂੰ ਮੰਨਦੇ ਵੀ ਨੇ, ਉਹ ਰਿਸਪੈਕਟ ਵੀ ਦਿੰਦੇ ਨੇ ਮਾਂ-ਪਿਓ ਨੂੰ, ਪਰ ਉਹਨਾਂ ਨੂੰ ਇਹ ਹੁੰਦਾ ਅਸੀਂ ਯਾਰ ਅਸੀਂ ਵੀ ਕਮਾਉਣਾ ਕੁਛ। ਉਹ ਇਹਦੇ 'ਚ ਮਾਣ ਮਹਿਸੂਸ ਕਰਦੇ ਨੇ, ਉਹ ਇਹਦੇ 'ਚ ਹੁਨਰ ਮਹਿਸੂਸ ਕਰਦੇ ਨੇ, ਜਜ਼ਬਾ ਮਹਿਸੂਸ ਕਰਦੇ ਨੇ। ਤੇ ਅਸੀਂ ਅਸੀਂ ਆਪਦੇ ਮਾਪਿਓ ਨੂੰ ਸਾਂਭਦੇ ਨਹੀਂ ਗੇ। ਜਿਹਨੂੰ ਅਸੀਂ ਜਿਹਦੇ ਪ੍ਰਤੀ ਅਸੀਂ ਕੋਈ ਫਰਜ਼ ਅਦਾ, ਕੋਈ ਅਧਿਕਾਰ ਅਦਾ ਨਹੀਂ ਕਰਨਾ ਚਾਹੁੰਦੇ ਹੁੰਦੇ, ਜਿਹਨੂੰ ਮਾਪਿਓ ਨੂੰ ਜਾਂ ਜਿਹੜੇ ਰਿਸ਼ਤੇ ਨੂੰ ਅਸੀਂ ਟਿੱਚ ਸਮਝਦੇ ਹਾਂ, ਉਹਨਾਂ ਰਿਸ਼ਤਿਆਂ ਤੋਂ ਅਸੀਂ ਉਹਨਾਂ ਦੀ ਜਾਇਦਾਦ ਹੂੰਝ ਲੈਣਾ ਚਾਹੁੰਦੇ ਹਾਂ। <laughs> ਇਹੀ ਦਵੰਦ ਹੈ ਸਾਡਾ, ਇਹ ਸਾਨੂੰ ਕਦੇ ਖੁਸ਼ ਨਹੀਂ ਹੋਣ ਦਿੰਦਾ। ਭਲਾ ਸਾਰੀ ਚੀਜ਼ ਲੈ ਲਓ ਤਾਂ ਵੀ ਬੰਦਾ ਟਿਕ ਨਹੀਂ ਸਕਦਾ। ਸੋ ਮੈਨੂੰ ਤਾਂ ਲੱਗਦਾ ਕਿ ਸਾਨੂੰ ਮਾਪਿਆਂ ਦੀਆਂ ਜਾਇਦਾਦਾਂ ਦੇ ਵੱਲ ਵੀ ਲਲਚਾਈਆਂ ਭੁੱਖੀਆਂ ਅੱਖਾਂ ਨਾਲ ਨਹੀਂ ਵੇਖਣਾ ਚਾਹੀਦਾ। ਸਾਨੂੰ ਆਪਣੇ ਦਮ, ਆਪਣੀ ਮਿਹਨਤ ਦੇ ਦਮ, ਆਪਣੇ ਜਜ਼ਬੇ ਦੇ ਦਮ ਆਪਣੀ ਜ਼ਿੰਦਗੀ ਜੀ ਕੇ ਫਿਰ ਵੀ ਮਾਪਿਓ ਨੂੰ ਪਿਆਰ ਕਰਕੇ ਵਿਖਾਉਣਾ ਚਾਹੀਦਾ। ਬੜੇ ਲੋਕ ਨੇ ਜਿਨ੍ਹਾਂ ਨੇ ਇੰਜ ਕੀਤਾ। ਮੈਂ ਖੁਦ ਵੀ ਥੋੜਾ ਥੋੜਾ ਇੰਜ ਹੈਗਾ। ਮੈਂ ਆਪਣੇ ਮਾਪਿਆਂ ਤੋਂ ਜਦੋਂ ਦਾ ਮੈਨੂੰ ਪੜ੍ਹਾਤਾ ਲਿਖਾਤਾ, ਤਾਂ ਜਿੰਨੀ ਕੁ ਮਿਹਨਤ ਮੈਂ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਕਰਦਾ, ਮੈਂ ਆਪਣੇ ਬੇਬੇ ਬਾਪੂ ਨੂੰ ਇਹ ਕਹਿਣਾ ਕਿ ਮੈਂ ਤੁਸੀਂ ਜਿੰਨਾ ਟਾਈਮ ਜੀਨੇ ਹੋ ਉਦੋਂ ਤੱਕ ਤਾਂ ਸਾਰਾ ਤੁਹਾਡੀ ਕਮਾਈ ਦਾ ਕੰਟਰੋਲ ਤੁਹਾਡੇ ਕੋਲ, ਉਦੋਂ ਬਾਅਦ ਤੁਹਾਡੀ ਮਰਜ਼ੀ ਆ। ਤਿੰਨ ਭੈਣ ਭਾਈਆਂ ਸੀ, ਉਸ ਤੋਂ ਬਾਅਦ ਤੁਹਾਡਾ ਜੀ ਕਰੇ, ਜੇ ਤੁਹਾਨੂੰ ਵਾਜਬ ਲੱਗੇ, ਜੋ ਮੈਨੂੰ ਕਹੋਗੇ ਵੀ ਆਹ ਤੇਰਾ ਪੁੱਤਰਾ, ਆਪਾਂ ਖੁਸ਼ ਹਾਂ। ਜੇ ਕਹੋ ਕਿ ਨਹੀਂ ਅਸੀਂ ਤੇ ਦਾਨ ਕਰਨਾ, ਤੇ ਆਪਾਂ ਤਾਂ ਵੀ ਖੁਸ਼ ਹਾਂ। ਮੈਨੂੰ ਲੱਗਦਾ ਇਹ ਗੱਲ ਮੈਂ ਫੜ ਨਹੀਂ ਮਾਰਦਾ ਪਿਆ, ਸੱਚੀ ਮੈਨੂੰ ਇਹ ਲੱਗਦਾ ਕਿ ਮੈਂ ਇੰਨੀ ਕੁ ਮਿਹਨਤ ਕਰਨ ਜੋਗਾ ਹੈਗਾ ਕਿ ਜਿਹੜੇ ਮੇਰੇ ਕੋਈ ਦਸ, ਪੰਦਰਾਂ, ਵੀਹ ਸਾਲ ਵੱਧ ਤੋਂ ਵੱਧ ਜ਼ਿੰਦਗੀ ਦੇ ਬਚੇ ਨੇ, ਮੈਂ ਆਪਣੀ ਮਿਹਨਤ ਦੇ ਬਲਬੂਤੇ ਉਹਨਾਂ ਨੂੰ ਜੀ ਸਕਦਾ। ਜੇਕਰ ਯਾਰ ਇੱਕ ਇਨਸਾਨ ਜਿਹੜੇ ਉਹਨੇ ਜਵਾਕ ਜੰਮਿਆ ਉਹਨੂੰ ਪਾਲ ਨਹੀਂ ਸਕਦਾ ਤੇ ਆਪਣੇ ਆਪ ਨੂੰ ਪਾਲ ਨਹੀਂ ਸਕਦਾ, ਫਿਰ ਉਹ ਕਾਹਦਾ ਬੰਦਾ? ਤੇ ਕਈ ਵਾਰੀ ਸਾਡੇ ਸਮਾਜ 'ਚ ਰਿਸ਼ਤਾ ਕੁੜੀ ਦਾ ਵੇਖਣ ਲੱਗਿਆ ਇਹ ਸਵਾਲ ਉੱਠਦਾ ਹੈ ਵੀ ਮੁੰਡਾ ਤੈਨੂੰ ਪਾਲ ਲੇਗਾ। ਮੈਨੂੰ ਲੱਗਦਾ ਇਹ ਕਿੱਡੀ ਔਰਤ ਦੀ ਤੋਹੀਨ ਹੈ, ਇਹ ਕਿੱਡੀ ਔਰਤ ਦੀ ਬੇਇੱਜ਼ਤੀ ਹੈ ਜਦੋਂ ਅਸੀਂ ਰਿਸ਼ਤਾ ਵੇਖਣ ਲੱਗੇ ਇਹ ਪੁੱਛਦੇ ਹਾਂ ਵੀ ਮੁੰਡਾ ਔਰਤ ਨੂੰ ਪਾਲ ਲੇਗਾ, ਤੂੰ ਔਰਤ ਨੂੰ ਇਹਨੂੰ ਇਹਨੂੰ ਖਵਾ ਲੇਗਾ। ਕਮਾਲ ਹੈ, ਉਹ ਲੰਗੜੀ ਹੈ, ਉਹ ਲੂਲੀ ਹੈ, ਉਹ ਬਿਲਕੁਲ ਮਿੱਟੀ ਦਾ ਮਾਧੋ ਹੈ, ਉਹ ਨਹੀਂ ਕੁਝ ਕਰ ਸਕਦੀ।
ਉਹਦੇ ਕੰਮ ਦੀ ਕੀਮਤ ਤੈਅ ਹੋਣੀ ਚਾਹੀਦੀ ਆ, ਪਰ ਉਹਨੂੰ ਉਹ ਮਰਦ ਦੇ ਸਹਾਰੇ ਜਾਂ ਮਰਦ ਨੂੰ ਉਹਦਾ ਪਾਲਕ ਬਣਾ ਕੇ ਰੱਖਣਾ, ਇਹ ਔਰਤਾਂ ਦੇ ਨਾਲ ਸਭ ਤੋਂ ਵੱਡੀ ਮਰਦ ਪ੍ਰਧਾਨ ਸਮਾਜ ਦੀ ਸਾਜ਼ਿਸ਼ ਹੈ। ਤਾਂ ਇਹਨੂੰ ਸਮਝਣਾ ਚਾਹੀਦਾ ਮੇਰੇ ਖਿਆਲ ਦੇ ਨਾਲ। ਆਉਣ ਵਾਲੇ ਟਾਈਮ 'ਚ ਹੌਲੀ ਹੌਲੀ ਦੁਨੀਆ ਇਹਨਾਂ ਚੀਜ਼ਾਂ ਨੂੰ ਸਮਝੇਗੀ, ਔਰਤਾਂ ਜਿਵੇਂ ਜਿਵੇਂ ਸਿਆਣੀਆਂ ਹੋਣਗੀਆਂ ਉਹ ਸਮਝਣਗੀਆਂ। ਅੱਜ ਦੇ ਦੌਰ 'ਚ ਤਾਂ ਮੈਂ ਦੇਖਿਆ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਔਰਤ ਦੀ ਆਜ਼ਾਦੀ ਦੀਆਂ ਝੰਡਾ ਬਰਦਾਰ ਨੇ, ਉਹ ਵੀ ਮਰਦ ਨੂੰ ਆਪਣਾ ਪਾਲਕ ਸਮਝਦੀਆਂ ਨੇ, ਤੇ ਫਿਰ ਜਦੋਂ ਪਾਲਕ ਹੋਏਗਾ ਤੇ ਮਾਲਕ ਤਾਂ ਆਪਣੇ ਆਪ ਹੀ ਬਣੇਗਾ। ਔਰਤ ਦੀ ਆਜ਼ਾਦੀ ਦੀਆਂ ਝੰਡਾ ਬਰਦਾਰ ਹਵਾ 'ਚ ਹੀ ਆਜ਼ਾਦੀ ਚਾਹੁੰਦੀਆਂ ਨੇ, ਔਰਤ ਨੂੰ ਔਰਤ ਦੀਆਂ ਪਾਲਕ ਖੁਦ ਬਣਾਉਣਾ ਇਹ ਉਹ ਵੀ ਨਹੀਂ ਸੋਚਦੀਆਂ। ਉਹਨਾਂ ਦੀ ਪ੍ਰੋਬਲਮ ਵੀ ਜ਼ਿਹਨੀ ਇੰਨੀ ਜ਼ਿਆਦਾ ਵੱਧ ਚੁੱਕੀ ਹੈ। ਮੈਂ ਵੇਖਿਆ ਬਹੁਤ ਸਾਰੇ ਜਿਹੜੀਆਂ ਔਰਤਾਂ ਨੇ, ਸਾਡੀਆਂ ਭੈਣਾਂ ਨੇ, ਉਹ ਐਦਾਂ ਸੋਚਦੀਆਂ ਨੇ ਵੀ ਮੈਨੂੰ ਮੈਨੂੰ ਮਰਦ ਪਾਲੇ। ਮੈਨੂੰ ਲੱਗਦਾ ਇਹ ਸਭ ਤੋਂ ਵੱਡੀ ਸਾਜ਼ਿਸ਼ ਆ ਔਰਤ ਦੇ ਨਾਲ ਮਰਦ ਪ੍ਰਧਾਨ ਸਮਾਜ ਦੀ, ਜਿਹੜੀ ਔਰਤਾਂ ਨੂੰ ਨਕਾਰਨੀ ਪਏਗੀ। ਔਰਤਾਂ ਨੂੰ ਪਿਤਾ ਪੁਰਖੀ ਜਾਇਦਾਦ ਚੋਂ ਬਰਾਬਰ ਦਾ ਰਾਈਟ ਜਾਇਦਾਦ ਦੇ ਵਿੱਚ ਲੈਣਾ ਚਾਹੀਦਾ, ਫਿਰ ਆਪਣੇ ਦਮ ਤੇ, ਆਪਣੀ ਅਕਲ, ਆਪਣੀ ਮਿਹਨਤ ਦੇ ਦਮ ਤੇ ਜ਼ਿੰਦਗੀ ਨੂੰ ਇੱਕ ਚੈਲੰਜ ਵਜੋਂ ਜਿਉਣਾ ਚਾਹੀਦਾ। ਪਰ ਇਹਦਾ ਮਤਲਬ ਇਹ ਨਹੀਂਗਾ ਕਿ ਯਥਾਰਥਵਾਦੀਆਂ ਵਾਂਗ ਸਾਰੇ ਰਿਸ਼ਤੇ ਨਾਤੇ ਭੰਨ ਤੋੜ ਦਿਓ। ਇਹ ਤਾਂ ਫਿਰ ਪੂੰਜੀ ਵਾਲੀ ਗੱਲ ਹੋ ਗਈ ਵੀ ਜਿੱਥੋਂ ਪੂੰਜੀ ਨਹੀਂ ਮਿਲਦੀ ਉੱਥੇ ਮੇਰਾ ਰਿਸ਼ਤਾ ਨਹੀਂ, ਜਿੱਥੋਂ ਧਨ ਨਹੀਂ ਮਿਲਦਾ ਉੱਥੇ ਮੇਰਾ ਰਿਸ਼ਤਾ ਨਹੀਂ, ਜਿੱਥੋਂ ਜਾਇਦਾਦ ਨਹੀਂ ਮਿਲਦੀ ਉੱਥੇ ਮੇਰਾ ਰਿਸ਼ਤਾ ਨਹੀਂ। ਇਹ ਇਸ ਦੌਰ ਦੀ ਕੌੜੀ ਸੱਚਾਈ ਹੈ। ਪਰ ਇਹ ਕੋਈ ਰਿਸ਼ਤਿਆਂ ਦਾ ਨਾ ਪੈਮਾਨਾ ਹੈ, ਨਾ ਐਵੇਂ ਰਿਸ਼ਤੇ, ਉਹ ਰਿਸ਼ਤੇ ਹੀ ਨਹੀਂਗੇ, ਉਹ ਸੌਦੇਬਾਜ਼ੀਆਂ ਨੇ, ਸੌਦੇਬਾਜ਼ੀਆਂ। ਉਹ ਚਾਹੇ ਵਿਆਹ ਹੋਣ, ਚਾਹੇ ਉਹ ਪਿਆਰ ਮੁਹੱਬਤ ਹੋਵੇ ਜਾਂ ਹੋਰ ਰਿਸ਼ਤੇਦਾਰੀਆਂ ਨੇ। ਇੱਕ ਦੂਜੇ ਦੇ ਨਾਲ ਖੜਨਾ, ਸਾਥ ਦੇਣਾ, ਔਖੀ ਸੌਖੀ ਵੇਲੇ ਉਹਨੂੰ ਮਦਦ ਦੇਣੀ, ਹੈਲਪ ਦੇਣੀ, ਇਹ ਆ ਰਿਸ਼ਤਿਆਂ ਦਾ ਫਾਰਮੂਲਾ। ਪਰ ਜਾਇਦਾਦਾਂ ਵਾਲੀ ਝਾਕੀ ਜਾਣਾ, ਮੈਨੂੰ ਲੱਗਦਾ ਹੈ ਆਹ ਕਤਲੋ ਗਾਰਤ ਜਿਹੜੀ ਰੋਜ਼ ਦੀ ਆ, ਇਹ ਇਸੇ ਲਾਲਚ, ਸਵਾਰਥ ਤੇ ਭੁੱਖ ਚੋਂ ਆ। ਇਹ ਕਦੇ ਮਰਦਾਂ ਚੋਂ ਝਲਕਦੀ ਆ ਦਹੇਜ ਦੇ ਰੂਪ 'ਚ, ਕਦੇ ਔਰਤਾਂ ਤੋਂ ਝਲਕਦੀ ਆ ਵੀ ਮਰਦ ਮੈਨੂੰ ਪਾਲੇ ਇਸ ਰੂਪ 'ਚ। ਇਹ ਦੋਵੇਂ ਪਾਸੇ ਮਾੜੀ ਆ। ਸੋ ਤੁਸੀਂ ਇਹਦੇ ਤੇ ਕੀ ਸੋਚਦੇ ਹੋ? ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖ ਦੇਣਾ। ਬਹੁਤ ਮਿਹਰਬਾਨੀ, ਸ਼ੁਕਰੀਆ।